ਲੋਕ ਸਭਾ ਹਲਕਾ ਪਟਿਆਲਾ ਤੋਂ ਪਾਰਟੀ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੋਡ ਸ਼ੋਅ ਕੱਢਿਆ। ਤਾਂ ਉੱਥੇ ਸੰਬੋਧਨ ਕਰਦੇ ਸੀਐਮ ਮਾਨ ਨੇ ਕਿਹਾ ਹੈ ਕਿ ਇੰਨਾ ਮਾਣ ਸਤਿਕਾਰ ਅਤੇ ਪਿਆਰ ਦੇਣ ਦੇ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਉੱਥੇ ਉਹਨਾਂ ਨੇ ਵਿਰੋਧੀ ਧਿਰਾਂ ਉੱਤੇ ਵੀ ਜੰਮ ਕੇ ਤੰਜ ਕਸੇ ਨੇ। ਤਾਂ ਹੋਰਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਫੈਸਲਾ ਕਰਨਾ ਹੈ, ਜਾਣਾ ਕਿੱਧਰ ਨੂੰ ਹੈ। ਵੀਰੋ, ਤੁਸੀਂ ਦੇਖ ਲਿਆ ਹੋਣਾ ਜੋ ਚੱਲੀ ਜਾਂਦਾ ਦੇਸ਼ 'ਚ। ਇਹਨਾਂ ਕੋਲੇ 10 ਸਾਲ ਰਹੇ ਸਰਕਾਰ ਭਾਜਪਾ ਕੋਲੇ, ਲਗਭਗ ਵਿਪਕਸ਼ ਮੁਕਤ ਸੀ, ਹੈ ਨਹੀਂ ਸੀ ਵਿਰੋਧੀ ਪਾਰਟੀਆਂ 'ਚ, ਜਾਂ ਹੈਗੀਆਂ ਵੀ ਸੀ ਐਮਪੀ ਕੋਈ ਚੱਕ ਚੱਕ ਕੇ ਬਾਹਰ ਮਾਰਦੇ ਸੀ, ਰਾਜ ਸਭਾ 'ਚੋਂ ਲੋਕ ਸਭਾ 'ਚੋਂ ਸਸਪੈਂਡ ਕਰ ਦਿੰਦੇ ਸੀ ਤੇ ਕਾਨੂੰਨ ਪਾਸ ਕਰ ਲੈਂਦੇ ਸੀ ਮਨ ਮਰਜ਼ੀ ਦੇ। ਤੇ 10 ਸਾਲਾਂ ਬਾਅਦ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੰਗਲ ਸੂਤਰ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹ ਸ਼ਰਮ ਦੀ ਗੱਲ ਹੈ ਜੀ। ਕੋਈ ਹਸਪਤਾਲ ਗਿਣਾ ਦਿਓ 10 ਸਾਲਾਂ 'ਚ, ਕੋਈ ਨੌਕਰੀ ਦਿੱਤੀ ਗਿਣਾ ਦਿਓ 10 ਸਾਲਾਂ 'ਚ, ਕੋਈ ਸਕੂਲ ਬਣਾਇਆ ਗਿਣਾ ਦਿਓ 10 ਸਾਲਾਂ 'ਚ। ਨਾ, ਹੈ ਹੀ ਨਹੀਂ, ਕਿਉਂਕਿ ਇਹ ਕੰਮ ਕਰਦੇ ਹੀ ਨਹੀਂ। ਇਹ ਤਾਂ ਕਹਿੰਦੇ ਵੋਟਾਂ ਦੇ ਨੇੜੇ ਜਾ ਕੇ ਲੋਕਾਂ ਨੂੰ ਆਪਸ 'ਚ ਪਾੜ ਦਿਆਂਗੇ, ਡਰਾ ਦਿਆਂਗੇ ਇੱਕ ਦੂਜੇ ਤੋਂ, ਵੀ ਜੇ ਉਹ ਆ ਗਏ ਤਾਂ ਐਂ ਕਰ ਦੇਣਗੇ, ਆਹ ਆ ਗਏ ਤਾਂ ਐਂ ਕਰ ਦੇਣਗੇ। ਵੀਰੋ, ਹਿੰਦੀ ਦੇ ਵਿੱਚ 1.5 ਲੱਖ ਮੌਲਿਕ ਲਫ਼ਜ਼ ਨੇ ਜਿਹੜੇ ਓਰੀਜਨਲ ਹਿੰਦੀ ਦੇ ਲਫ਼ਜ਼ ਨੇ, ਤੇ ਬਾਕੀ ਭਾਸ਼ਾ, ਹਰੇਕ ਭਾਸ਼ਾ ਅਡਾਪਟ ਕਰਦੀ ਹੈ ਇਧਰੋਂ ਉਧਰੋਂ ਅਕਸ਼ਰ ਜਿਹੜੇ ਨੇ, ਤਾਂ ਕੁੱਲ ਮਿਲਾ ਕੇ 6 ਲੱਖ ਤੋਂ ਉੱਪਰ ਬਣ ਜਾਂਦਾ ਹਿੰਦੀ ਦਾ ਲਫ਼ਜ਼। 6 ਲੱਖ ਤੋਂ ਉੱਪਰ ਲਫ਼ਜ਼ ਨੇ ਹਿੰਦੀ ਦੇ, ਪਰ ਪ੍ਰਧਾਨ ਮੰਤਰੀ ਕੋਲੇ ਸਿਰਫ 10-15 ਹੀ ਨੇ ਜੀ। ਉਹ ਇਦੋਂ ਬਿਨਾਂ ਕੁਝ ਬੋਲਦੇ ਹੀ ਨਹੀਂ। ਉਹ 10-15 ਮੈਂ ਦੱਸ ਦਿੰਦਾ ਕਿਹੜੇ ਕਿਹੜੇ ਨੇ: ਹਿੰਦੂ, ਮੁਸਲਮਾਨ, ਸ਼ਮਸ਼ਾਨ, ਕਬਰਸਤਾਨ, ਪਾਕਿਸਤਾਨ, ਮੰਦਰ, ਮਸਜਿਦ, ਮੰਗਲ ਸੂਤਰ। ਬਸ ਇੱਥੇ ਨਿਬੜ ਜਾਂਦਾ ਕੰਮ ਇਹਨਾਂ ਦਾ। ਕਦੇ ਕੋਈ ਸਿੱਖਿਆ, ਨੌਕਰੀ, ਮਹਿੰਗਾਈ, ਬੇਰੁਜ਼ਗਾਰੀ, ਗਰੀਬੀ, इसको संबोधन किया? ਬਿਲਕੁਲ ਵੀ ਨਹੀਂ ਕੀਤਾ। ਬਸ ਆਹ ਗੱਲਾਂ ਹੁਣ ਕਰੀ ਜਾਂਦੇ ਆ। ਸੋ ਵੀਰੋ, ਆਪਾਂ ਪੰਜਾਬ ਵਾਲੇ ਆ। ਮੈਨੂੰ ਕਹਿੰਦੇ ਪੱਤਰਕਾਰ, ਕਹਿੰਦੇ ਪੰਜਾਬ में बीजेपी कोशिश कर रही है कि फलां समाज की वोट उसको पड़ जाए। ਮੈਂ ਕਿਹਾ ਪੰਜਾਬ ਦੇ ਵਿੱਚ ਸਾਡੀ ਸੋਸ਼ਲ ਬੌਂਡਿੰਗ ਇੰਨੀ ਸਟਰੋਂਗ ਹੈ, ਇਹ ਸੋਸ਼ਲ ਬੌਂਡਿੰਗ ਤੇ, ਇਸ ਭਾਈਚਾਰੇ ਤੇ 10 ਸਾਲ ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ ਆ, ਪਰ ਇਹ ਭਾਈਚਾਰਾ ਨਹੀਂ ਟੁੱਟਿਆ। ਅਸੀਂ ਪੰਜਾਬ 'ਚ ਲੜਦੇ ਨਹੀਂ ਹੁੰਦੇ ਆਪਸ 'ਚ। ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਰਾਮਨੌਮੀਆਂ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਗੁਰਪੁਰਬ, ਸਾਡੇ ਜਿਹੜੇ ਤਿਉਹਾਰ ਨੇ, ਤਿੱਥ ਤਿਉਹਾਰ ਨੇ ਸਾਡੇ। ਰਵਿਦਾਸ, ਭਾਈ ਰਵਿਦਾਸ ਜੀ ਦਾ ਗੁਰਪੁਰਬ ਮਨਾਉਂਦੇ ਹਾਂ, ਸਾਰੇ ਮਨਾਉਂਦੇ ਹਾਂ ਗੁਰੂ ਰਵਿਦਾਸ ਜੀ ਦਾ। ਸੋ ਸਾਨੂੰ ਕੋਈ ਤੋੜ ਨਹੀਂ ਸਕਦਾ। ਇਹ ਕੋਸ਼ਿਸ਼ ਨਾ ਕਰਨ ਬੀਜੇਪੀ ਵਾਲੇ ਕਿ ਅਸੀਂ ਸ਼ਹਿਰਾਂ ਵਾਲਿਆਂ ਨਾਲੋਂ ਪਿੰਡਾਂ ਵਾਲਿਆਂ ਨੂੰ ਅੱਡ ਕਰ ਦਾਂਗੇ। ਸਾਡਾ 9 ਮਾਸ ਦਾ ਰਿਸ਼ਤਾ ਹੈ ਵੀਰੋ। ਜਿਹੜਾ ਆੜਤੀਆ ਲਫ਼ਜ਼ ਹੈ ਨਾ, ਆੜਤੀਆ ਕਿਸਾਨ ਦਾ ਬਿਨਾਂ ਤਨਖਾਹ ਦਾ ਸੀਏ ਹੁੰਦਾ, ਚਾਰਟਰਡ ਅਕਾਊਂਟੈਂਟ, ਕਿਉਂਕਿ ਉਹਨੂੰ ਪਤਾ ਹੁੰਦਾ ਕਿਸਾਨ ਦੇ ਘਰ ਦੀ ਹਾਲਤ ਕੀ ਹੈ। ਮੈਂ ਵੀ ਜਾਂਦਾ ਰਿਹਾ ਮੇਰੇ ਦਾਦੇ ਨਾਲ ਆੜਤੀਏ ਕੋਲੇ, ਕਸਤੂਰੀ ਲਾਲ ਜੀ ਹੁੰਦੇ ਸੀ ਸੁਨਾਮ, ਅੱਜ ਵੀ ਸਾਡੇ ਆੜਤੀ ਉਹੀ ਨੇ। ਪੈਸੇ ਲੈਣ ਜਾਂਦਾ, ਮੇਰੇ ਦਾਦੇ ਨੇ ਕਿਤੇ ਕਿਹਾ, ਲਾਲਾ ਜੀ ਰਕਮ ਚਾਹੀਦੀ ਹੈ। ਉਹ ਕਹਿੰਦੇ ਦਰਬਾਰ ਸਿਆਂ, ਬਾਬੇ ਦਾ ਨਾਮ ਦਰਬਾਰਾ ਸਿੰਘ ਸੀ, ਦਰਬਾਰਾ ਸਿਆਂ ਹਜੇ 20 ਦਿਨ ਪਹਿਲਾਂ ਤਾਂ ਲੈ ਕੇ ਗਿਆ, ਹੁਣ ਕਿੰਨੇ ਚਾਹੀਦੇ ਆ? ਕਹਿੰਦੇ ਜੀ 25,000 ਚਾਹੀਦਾ। ਉਹ ਸਰਾਣੇ ਵਾਲੇ ਹੁੰਦੇ ਆ ਨਾ ਆੜਤੀਆਂ ਦੀਆਂ ਜਿਹੜੀਆਂ ਦੁਕਾਨਾਂ, ਆਪਣੇ ਇੱਥੇ ਸਰਾਣਾ ਰੱਖਦੇ ਆਪਾਂ ਚਿੱਟੇ ਰੰਗ ਦਾ, ਉਹ ਸਰਾਣੇ ਤੋਂ ਉੱਠ ਖੜਿਆ ਜੀ। ਉਹ ਕਹਿੰਦਾ ਦਰਬਾਰਾ ਸਿਆਂ 25,000 ਚਾਹੀਦਾ, ਕਾਹਦੇ ਵਾਸਤੇ? ਮੇਰਾ ਦਾਦਾ ਕਹਿੰਦਾ ਉਹ ਜਿਹੜਾ ਗੱਜਣ ਕੀ ਵਾਲੀ ਖੱਤਾ ਜਾ ਨਾਲ ਲੱਗਦਾ, ਮੈਂ ਕਹਿੰਦਾ ਸੀ ਉਹ ਵੀ ਲੈ ਲੈਂਦੇ, ਵਿੱਚ ਹੀ ਰਲ ਜਾਂਦੀ। ਕਸਤੂਰੀ ਲਾਲ ਮੇਰੇ ਦਾਦੇ ਨੂੰ ਕਹਿੰਦਾ, ਦਰਬਾਰਾ ਸਿੰਘ ਚਾਦਰ ਮੁਤਾਬਕ ਕੰਮ ਕਰੀਦਾ ਹੁੰਦਾ, ਚਾਦਰ ਮੁਤਾਬਕ ਪੈਰ ਪਸਾਰੀ ਦੇ ਹੁੰਦੇ ਨੇ, ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ ਇਹ ਨਾਲ ਤਾਂ ਹਟਦੀ ਨਹੀਂ ਕਿਤੋਂ। ਫਿਰ ਮੈਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਸੀਗਾ ਕਿ ਤੂੰ ਗਲਤ ਕਰ ਰਿਹਾ, ਤੇਰੀ ਜਿਹੜੀ ਫਸਲ ਦੀ ਕਮਾਈ ਹੈ ਉਹ ਘੱਟ ਹੈ, ਤੂੰ ਪੈਸੇ ਜ਼ਿਆਦਾ ਲੈ ਰਿਹਾ। ਆਹ 9 ਮਾਸ ਦਾ ਰਿਸ਼ਤਾ ਹੁੰਦਾ ਸੀ। ਹੋਰ ਦੇਖਿਓ ਤੁਸੀਂ, ਇੱਥੇ ਬਹੁਤ ਸਾਰੇ ਹੋਣਗੇ। ਜਿਹੜਾ ਆੜਤੀ ਹੈ, ਆੜਤੀ ਦੇ ਕਰਾਏ ਹੋਏ ਰਿਸ਼ਤੇ ਜਿਹੜੇ ਨੇ ਉਹ ਹਮੇਸ਼ਾ ਨਿਭਦੇ ਰਹੇ ਨੇ। ਵਿਚੋਲਾ ਜਿਹੜਾ ਉਹ ਤਾਂ ਕਿਸੇ ਲਾਲਚ ਨੂੰ ਝੂਠ ਵੀ ਬੋਲ ਸਕਦਾ ਵੀ ਕੁੜੀ ਵਾਲਿਆਂ ਕੋਲੇ ਆ ਹੈ ਜਾਂ ਮੁੰਡਾ ਇੰਨਾ ਪੜਿਆ ਹੋਇਆ। ਆੜਤੀਏ ਦੇ ਆਲੇ ਦੁਆਲੇ ਦੇ 20 ਪਿੰਡ ਆਉਂਦੇ ਹੁੰਦੇ ਨੇ ਫਸਲ ਲੈ ਕੇ, ਉਹਨੂੰ ਸਾਰੇ ਘਰਾਂ ਦਾ ਪਤਾ ਹੁੰਦਾ ਇਹਦੇ ਕੋਲ ਕਿੰਨੀ ਜ਼ਮੀਨ ਹੈ, ਕਿੰਨੀ ਠੇਕੇ ਤੇ ਲੈਂਦਾ, ਕਿੰਨਾ ਕਰਜ਼ਾ ਹੈ, ਮੁੰਡਾ ਕਿੰਨਾ ਪੜਿਆ, ਕੁੜੀ ਕਿੰਨੀ ਪੜ੍ਹੀ ਹੈ। ਉਹਨਾਂ ਦੀ ਜਿਹੜੇ ਰਿਸ਼ਤੇ ਆੜਤੀਏ ਕਰਾਉਂਦਾ ਉਹ ਤੁਸੀਂ ਦੇਖ ਲਿਓ ਜ਼ਿਆਦਾ ਨਿਭਦੇ ਨੇ, ਕਿਉਂਕਿ ਸੱਚ ਹੁੰਦਾ ਉਹ 'ਚ। ਤੇ ਆਪਾਂ ਵੀ ਜਦੋਂ ਸਾਡੇ ਮੰਗਣੇ ਵਾਲੇ ਦਿਨ ਜਾਂ ਵਿਆਹ ਵਾਲੇ ਦਿਨ ਲਾਲਾ ਜੀ ਆਉਂਦੇ ਆੜਤੀਏ, ਆਪਾਂ ਸਪੈਸ਼ਲ ਕੁਰਸੀ ਲਾਉਂਦੇ ਆ, ਨਾਲ ਮੇਜ਼ ਲਾਉਂਦੇ ਆ, ਲਿਆ ਵੀ ਬਰਫੀ ਕੱਢ ਕੇ ਲਿਆ ਓਏ, ਕਿਉਂਕਿ ਸਾਡਾ ਮਾਣ ਸਤਿਕਾਰ ਇੱਕ ਦੂਜੇ ਦਾ ਸੀ, ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ।
ਜੇ ਫਸਲ ਨਹੀਂ ਹੋਊਗੀ, ਤੁਹਾਨੂੰ ਪਤਾ ਨਹੀਂ ਕਿ ਸਭ ਤੋਂ ਵੱਧ ਦੁੱਖ ਆੜ੍ਹਤੀਏ ਨੂੰ ਹੁੰਦਾ, ਕਿਉਂਕਿ ਜੇ ਫਸਲ ਹੀ ਨਹੀਂ ਹੋਊਗੀ, ਲੋਕਾਂ ਦੇ ਪੈਸੇ ਨਹੀਂ ਹੋਣਗੇ ਜੇਬ 'ਚ, ਬਾਜ਼ਾਰ ਸਮਾਣੇ ਵਰਗੇ ਬਾਜ਼ਾਰ ਸੁੰਨੇ ਹੋ ਜਾਂਦੇ ਆ।